ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 10 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਪਿਛਲੇ ਭਾਗ ਦੇ ਵਿੱਚ ਅਸੀਂ ਸਮਝਿਆ ਕਿ ਲੋਕਾਂ ਦੀ ਤਕਦੀਰ ਬਦਲਣ ਦਾ ਦਾਅਵਾ ਕਰਨ ਵਾਲੇ ਪੰਡਤ ਦੀ ਆਪਣੀ ਕੀ ਅਵਸਥਾ ਹੈ। ਅੱਜ ਉਹਨਾਂ ਦੀ ਵਿਚਾਰ ਕਰਾਂਗੇ ਜਿਹੜੇ ਇਹਨਾਂ ਜੋਤਸ਼ੀਆਂ ਆਦਿ ਦੇ ਚੱਕਰ 'ਚ ਪੈਂਦੇ ਨੇ, ਉਹਨਾਂ ਦੀ ਕੀ ਹਾਲਤ ਹੁੰਦੀ ਹੈ। ਔਰ ਅਸੀਂ ਹਰ ਗੱਲ ਜਿਹੜੀ ਹੈ ਗੁਰਬਾਣੀ ਦੇ ਆਧਾਰ 'ਤੇ ਵਿਚਾਰਨੀ ਹੈ, ਗੁਰਬਾਣੀ ਜੋ ਸਾਨੂੰ ਕਹਿ ਰਹੀ ਹੈ ਉਸ ਤੋਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਗਣਤ ਗਣੀਐ ਸਹਸਾ ਦੁੱਖ ਜੀਐ, ਗੁਰ ਕੀ ਸ਼ਰਨ ਪਵੈ ਸੁਖ ਥੀਐ। ਇੱਕ ਤੇ ਪਹਿਲੀ ਗੱਲ ਜਿਹੜੀ ਮੈਨੂੰ ਇੱਥੋਂ ਪ੍ਰਗਟ ਹੋ ਰਹੀ ਹੈ, ਜਿਹੜੇ ਇਹਨਾਂ ਵਹਿਮਾਂ ਭਰਮਾਂ 'ਚ ਪੈਂਦੇ ਨੇ ਉਹੀ ਪੈਂਦੇ ਨੇ ਜਿਹੜੇ ਗੁਰੂ ਦੀ ਸ਼ਰਨ 'ਚ ਨਹੀਂ ਆਏ, ਕਿਉਂਕਿ ਇੱਥੇ ਤੇ ਸਤਿਗੁਰੂ ਨੇ ਇੱਕ ਫੈਸਲਾ ਕਰ ਦਿੱਤਾ ਹੈ, ਗੁਰ ਕੀ ਸ਼ਰਨ ਪਵੈ ਸੁਖ ਥੀਐ। ਹੁਣ ਇੱਥੇ ਇੱਕ ਸਵਾਲ ਆ ਜਾਏਗਾ, ਜਿਹੜੇ ਇਹ ਜਾਂਦੇ ਨੇ ਕੋਈ ਬਾਬਿਆਂ ਕੋਲ, ਡੇਰਿਆਂ ਵਾਲਿਆਂ ਕੋਲ ਜਾਂ ਕੋਈ ਪੰਡਤਾਂ ਕੋਲ, ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ? ਉਹ ਤਾਂ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰਦੁਆਰੇ ਵੀ ਜਾਂਦੇ ਨੇ, ਉੱਥੇ ਵੀ ਮੱਥਾ ਟੇਕਦੇ ਨੇ, ਬੜੀਆਂ ਭੇਟਾਂ ਵੀ ਕਰਦੇ ਨੇ। ਇਹਦਾ ਮਤਲਬ ਸਿਰਫ ਇੱਥੋਂ ਤੱਕ ਸੀਮਤ ਨਹੀਂ ਕਿ ਤੁਸੀਂ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਆਏ, ਕੁਝ ਭੇਟਾ ਕਰ ਆਏ। ਸ਼ਰਨ ਪੈਣ ਦਾ ਮਤਲਬ ਹੈ ਪੂਰਨ ਰੂਪ ਦੇ ਵਿੱਚ ਗੁਰੂ ਦੀ ਸਿੱਖਿਆ ਦੇ ਉੱਤੇ ਚੱਲਣਾ, ਗੁਰੂ ਦੇ ਉਪਦੇਸ਼ ਨੂੰ ਪਹਿਲਾਂ ਤੇ ਪੜ੍ਹਨਾ, ਸਮਝਣਾ, ਵਿਚਾਰਨਾ ਤੇ ਫਿਰ ਉਹਨੂੰ ਜੀਵਨ 'ਚ ਅਪਣਾਉਣਾ। ਇਹ ਹੈ ਗੁਰੂ ਦੀ ਸ਼ਰਨ ਜਾਣਾ। ਇਹ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਅਸੀਂ ਮੱਥਾ ਟੇਕ ਆਏ ਤੇ ਅਸੀਂ ਕੁਝ ਭੇਟਾ ਕਰ ਆਏ। ਹੁਣ ਜਿਹੜੇ ਇਸ ਹਾਲਤ ਦੇ ਨੇ ਉਹਨਾਂ ਦੀ ਗੱਲ ਹੋ ਰਹੀ ਹੈ, ਜਿਹੜੇ ਜਾਂ ਗੁਰੂ ਦੇ ਲੜ ਲੱਗੇ ਹੀ ਨਹੀਂ ਤੇ ਜਾਂ ਇਸ ਭਰਮ 'ਚ ਨੇ ਕਿ ਅਸੀਂ ਲੱਗੇ ਹੋਏ ਹਾਂ, ਕਿਉਂਕਿ ਉਹ ਮੱਥਾ ਟੇਕ ਆਉਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਘਰ ਦੇ ਕੋਈ ਪ੍ਰੋਗਰਾਮ ਕਰਾਉਣੇ ਹੋਣ ਗੁਰੂ ਗ੍ਰੰਥ ਸਾਹਿਬ ਨੂੰ ਲੈ ਆਉਂਦੇ ਨੇ। ਕੀ ਅਵਸਥਾ ਦੱਸੀ ਜਾ ਰਹੀ ਹੈ ਉਹਨਾਂ ਦੀ? ਗਣਤ ਗਣੀਐ ਸਹਸਾ ਦੁੱਖ ਜੀਐ।
ਜੇ ਇਹ ਗਿਣਤੀਆਂ ਗਿਣਤੇ ਰਹੀਏ ਕਿ ਇਹ ਸਮਾਂ ਸ਼ੁਭ ਹੈ, ਇਹ ਅਸ਼ੁਭ ਹੈ, ਇਹ ਮਹੂਰਤ ਚੰਗਾ ਹੈ, ਇਹ ਮਾੜਾ ਹੈ, ਆਹ ਸ਼ਗਨ ਹੋ ਗਿਆ, ਇਹ ਅਪਸ਼ਗਨ ਹੋ ਗਿਆ। ਘਰਾਂ 'ਚ ਪਤਾ ਨਹੀਂ ਕਿੰਨੇ ਵਹਿਮ ਨੇ, ਆਹ ਕੀਤਾ ਸ਼ਗਨ ਹੋ ਗਿਆ, ਇਹ ਅਪਸ਼ਗਨ ਹੋ ਗਿਆ, ਹੁਣ ਇਹ ਰੁਕ ਜਾਓ, ਘਰੋਂ ਜਾਣ ਲੱਗੇ ਕਿਸੇ ਨੇ ਨਿੱਛ ਮਾਰਤੀ ਅਪਸ਼ਗਨ ਹੋ ਗਿਆ, ਕਿਸੇ ਨੇ ਪਿੱਛੋਂ ਆਵਾਜ਼ ਮਾਰਤੀ ਅਪਸ਼ਗਨ ਹੋ ਗਿਆ, ਕਿਤੇ ਰਾਹ ਜਾਂਦੇ ਬਿੱਲੀ ਰਾਹ ਕੱਟ ਗਈ ਤੇ ਤਾਂ ਅਪਸ਼ਗਨ ਹੋ ਗਿਆ। ਪਤਾ ਨਹੀਂ ਕਿੰਨੇ, ਗਿਣਤੀ ਕੋਈ ਨਹੀਂ ਕੀਤੀ ਜਾ ਸਕਦੀ ਕਿੰਨੇ ਭਰਮ ਨੇ। ਔਰ ਜੇ ਇਹਨਾਂ ਦੇ ਚੱਕਰ 'ਚ ਹੀ ਪਏ ਰਹੀਏ ਤੇ ਹਾਲਤ ਕੀ ਹੈ, ਸਹਸਾ ਦੁੱਖ ਜੀਏ, ਬਹੁਤ ਦੁੱਖ ਸਹਾਰਨਾ ਪੈਂਦਾ ਹੈ। ਇਸ ਜਿੰਦ ਨੂੰ, ਇਸ ਜੀ ਨੂੰ ਬਹੁਤ ਦੁੱਖ ਸਹਾਰਨਾ ਪੈਂਦਾ ਹੈ। ਤੇ ਜੇ ਗੁਰੂ ਦੀ ਸ਼ਰਨ ਚਲੇ ਜਾਈਏ, ਗੁਰ ਕੀ ਸ਼ਰਨ ਪਵੈ, ਕਿਵੇਂ ਸ਼ਰਨ ਪੈਣਾ ਉਹ ਆਪਾਂ ਵਿਚਾਰ ਚੁੱਕੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਪੂਰਨ ਵਿਸ਼ਵਾਸ ਰੱਖ ਕੇ ਉਹਦੇ ਮੁਤਾਬਕ ਜੀਵਨ ਨੂੰ ਢਾਲ ਲੈਣਾ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿਚਾਰਧਾਰਾ ਦੇ ਉੱਤੇ ਚੱਲਣ ਲੱਗ ਪਿਆ, ਉਹਦੇ ਕਦੀ ਭਰਮ ਹੋ ਹੀ ਨਹੀਂ ਸਕਦਾ ਕਿ ਅਸ਼ੁਭ ਹੋ ਗਿਆ, ਅਸ਼ੁਭ ਹੋ ਗਿਆ, ਆਹ ਮਹੂਰਤ ਚੰਗਾ ਹੈ, ਇਹ ਮਾੜਾ ਹੈ। ਉਹ ਫਿਰ ਸੁੱਖ ਹੀ ਸੁੱਖ ਹੈ ਉਹਦੇ ਵਿੱਚ। ਗੁਰ ਕੀ ਸ਼ਰਨ ਪਵੈ ਸੁਖ ਥੀਐ, ਫਿਰ ਸੁੱਖ ਹੀ ਸੁੱਖ ਹੈ। ਅੱਜ ਦਾ ਦੂਸਰਾ ਪ੍ਰਮਾਣ ਵੀ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ। ਆਹ ਸਾਰਾ ਭਰਮ ਜਾਲ ਤੋੜ ਰਹੇ ਨੇ ਸਤਿਗੁਰੂ ਸਾਡਾ। ਕਾਮਣਿਆਰੀ ਕਾਮਣ ਪਾਏ ਬਹੁ ਰੰਗੀ ਗਲ ਧਾਗਾ, ਹੋਛੀ ਮਤ ਭਇਆ ਮਨ ਹੋਛਾ, ਗੁੜਸਾ ਮੱਖੀ ਖਾਇਆ। ਕਾਮਣਿਆਰੀ ਜਾਦੂ ਟੂਣੇ ਕਰਨ ਵਾਲੀ ਇਸਤਰੀ, ਜੀਵ ਇਸਤਰੀ, ਤੇ ਜਿਹੜੇ ਉਹਨਾਂ ਕੋਲ ਜਾਂਦੇ ਨੇ ਜਾਦੂ ਟੂਣੇ ਕਰਨ ਵਾਲਿਆਂ ਕੋਲ ਕਾਮਣ, ਫਿਰ ਉਹ ਕੀ ਕਰਦੇ ਨੇ, ਕਈ ਤਰ੍ਹਾਂ ਦੇ ਜਾਦੂ ਟੂਣਾ ਦੇ ਦਿੰਦੇ ਨੇ। ਆ ਵੇਖਿਆ ਹੋਏਗਾ ਨਾ, ਕਈਆਂ ਨੇ ਕਈ ਤਰ੍ਹਾਂ ਦੇ ਰੰਗਾਂ ਦੀਆਂ ਮੌਲੀਆਂ ਜਿਹੀਆਂ ਹੱਥਾਂ 'ਤੇ ਬੰਨ੍ਹੀਆਂ ਹੁੰਦੀਆਂ ਨੇ, ਕਈਆਂ ਨੇ ਗਲੇ 'ਚ ਪਾਈਆਂ ਹੁੰਦੀਆਂ ਨੇ। ਸਿਰਫ ਧਾਗਿਆਂ ਤੱਕ ਗੱਲ ਨਹੀਂ, ਕਈ ਤਬੀਤ ਗਲੇ 'ਚ ਪਾਏ ਹੁੰਦੇ ਨੇ, ਡੋਲਿਆਂ 'ਤੇ ਬੰਨ੍ਹੇ ਹੁੰਦੇ ਨੇ। ਅੱਜ ਕੱਲ੍ਹ ਪੰਡਤਾਂ ਕੋਲੋਂ ਪੁੱਛ ਕੇ ਹੱਥਾਂ 'ਚ ਅੰਗੂਠੀਆਂ ਪਾਈਆਂ ਜਾਂਦੀਆਂ ਨੇ, ਇਸ ਨਗ ਦੀ ਅੰਗੂਠੀ ਦਾ ਇਹ ਪ੍ਰਭਾਵ ਹੈ ਅਤੇ ਇਸ ਨਗ ਦੀ ਅੰਗੂਠੀ ਦਾ ਨਗ ਦਾ ਇਹ ਪ੍ਰਭਾਵ ਹੈ, ਅਤੇ ਆਹ ਸਾਰਾ ਉਹਦੇ ਵਿੱਚ ਹੀ ਆਉਂਦਾ, ਕਾਮਣ ਆਈ ਕਾਮਣ ਪਾਏ ਬਹੁ ਰੰਗੀ ਗਲ ਧਾਗਾ। ਉਹਨਾਂ ਦੇ ਐਸੇ ਲੋਕਾਂ ਦੀ ਅਵਸਥਾ ਸਤਿਗੁਰੂ ਕੀ ਬਿਆਨ ਕਰਦੇ ਨੇ। ਹੋਛੀ ਮਤ ਭਇਆ ਮਨ ਹੋਛਾ, ਮਤ ਹੋਛੀ ਸੀ ਤਾਂ ਹੀ ਉੱਧਰ ਗਏ।
ਜਿਹਦੀ ਮਤ ਸੁਚੇਤ ਹੈ, ਜਿਹੜੀ ਮਤ ਗੁਰੂ ਦੀ ਮਤ ਜਿਹਨੇ ਲੈ ਲਈ ਹੈ, ਗੁਰਮਤ ਹੈ, ਉਹ ਤਾਂ ਉਸ ਪਾਸੇ ਜਾ ਹੀ ਨਹੀਂ ਸਕਦਾ। ਤੇ ਫਿਰ ਜਿਹੋ ਜਿਹੇ ਕਰਮ ਕਰਾਂਗੇ ਉਹੀ ਮਨ ਹੋ ਜਾਏਗਾ। ਮਨ ਵੀ ਹੋਛਾ ਹੋ ਗਿਆ, ਹੋਛੀ ਮਤ ਭਈ ਮਨ ਹੋਛਾ। ਉਹਨਾਂ ਦੀ ਅਵਸਥਾ ਹੁਣ ਜਿਹੜੀ ਬਿਆਨ ਕਰ ਰਹੇ ਨੇ ਸਤਿਗੁਰੂ ਨੂੰ ਖਾਸ ਧਿਆਨ ਦੇਣ ਵਾਲੀ ਹੈ। ਗੁੜ ਸਾ ਮੱਖੀ ਖਾਇਆ। ਗੁੜ ਥੋੜ੍ਹਾ ਪੰਘਰਿਆ ਪਿਆ ਹੋਵੇ ਨਾ, ਲੇਟੀ ਬਣੀ ਹੋਵੇ ਪਈ ਹੋਵੇ, ਤੇ ਮੱਖੀ ਨੂੰ ਤਾਂ ਇਹ ਪਤਾ ਵੀ ਗੁੜ ਹੈ, ਮਿੱਠਾ ਹੈ, ਉਹਨੂੰ ਉਹਦਾ ਖੁਸ਼ਬੂ ਆ ਰਹੀ ਹੈ, ਉਹ ਖਾਣ ਲਈ ਉਹਦੇ ਉੱਤੇ ਬਹਿ ਜਾਂਦੀ ਹੈ। ਤੇ ਫਿਰ ਹੁੰਦਾ ਕੀ ਹੈ, ਉਹਦੇ ਵਿੱਚ ਹੀ ਲਿਪਟ ਕੇ ਮਰ ਜਾਂਦੀ ਹੈ। ਉਹਦੇ ਸਵਾਦ ਦੇ ਪਿੱਛੇ ਗਈ ਤੇ ਉਹ ਸਵਾਦ ਉਹਨੂੰ ਖਾ ਗਿਆ, ਉਹ ਗੁੜ ਹੀ ਖਾ ਗਿਆ। ਗਈ ਸੀ ਗੁੜ ਖਾਣ ਵਾਸਤੇ ਤੇ ਗੁੜ ਖਾ ਗਿਆ। ਭਾਵ ਇਹ ਕਿ ਐਸੇ ਲੋਕਾਂ ਦੀ ਹਾਲਤ ਇਹ ਹੁੰਦੀ ਹੈ ਵੀ ਸਾਰੀ ਜ਼ਿੰਦਗੀ ਇਹਨਾਂ ਚੱਕਰਾਂ ਦੇ ਵਿੱਚ ਹੀ ਗਲਤਾਨ ਹੋ ਕੇ ਮਰ ਜਾਂਦੇ ਨੇ, ਇਹਨਾਂ ਭਰਮ ਜਾਲਾਂ ਚੋਂ ਨਿਕਲ ਹੀ ਨਹੀਂ ਸਕਦੇ। ਬਸ ਇਹ ਅਸਲੀਅਤ ਹੈ ਜਿਹਦੇ ਬਾਰੇ ਸੈਕਿੰਡ ਥਾਟ ਕੋਈ ਨਹੀਂ, ਦੂਜਾ ਵਿਚਾਰ ਕੋਈ ਨਹੀਂ, ਬਿਲਕੁਲ ਪੱਕੀ ਅਸਲੀਅਤ ਹੈ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਸ਼ਨੀਚਰ ਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ, ਮਨ ਮੁਖ ਅੰਧਾ ਦੂਜੈ ਪਾਏ, ਜਮ ਦਰ ਬਾਧਾ ਚੋਟਾਂ ਖਾਏ। ਸਭ ਤੋਂ ਭਾਰੀ ਗ੍ਰਹਿ ਸਮਝਿਆ ਜਾਂਦਾ ਸ਼ਨੀ। ਅਸੀਂ ਦੇਖਿਆ ਹੋਏਗਾ ਸ਼ਨੀਵਾਰ ਨੂੰ ਖਾਸ ਤੌਰ ਦੇ ਉੱਤੇ ਬ੍ਰਾਹਮਣ ਲੋਕ ਜਿਹੜੇ ਨੇ ਉਹ ਮੰਗਣ ਲਈ ਨਿਕਲਦੇ ਨੇ। ਪਹਿਲਾਂ ਤਾਂ ਆਮ ਹੁੰਦਾ ਸੀ, ਸਾਰੇ ਬ੍ਰਾਹਮਣ ਨਿਕਲੇ ਹੁੰਦੇ ਸਨ ਜਿਹੜੇ ਇਸ ਧੰਦੇ 'ਚ ਪਏ ਨੇ। ਇੱਕ ਭਾਂਡਾ ਜਿਹਾ ਚੁੱਕਿਆ ਹੋਣਾ, ਉਹਦੇ ਵਿੱਚ ਇੱਕ ਸ਼ਨੀ ਦੇਵਤੇ ਦੀ ਮਨੋਕਲਪਿਤ ਲੋਹੇ ਦੀ ਮੂਰਤੀ ਰੱਖੀ ਹੋਣੀ ਅਤੇ ਉਹਦੇ ਵਿੱਚ ਤੁਸੀਂ ਤੇਲ ਪਾਇਆ ਹੋਣਾ ਕੁਝ, ਅਤੇ ਉਹਦੇ ਵਿੱਚ ਤੁਸੀਂ ਪੈਸੇ ਪਾਓ ਜੀ। ਅੱਜ ਕੱਲ੍ਹ ਹੁਣ ਨੋਟ ਸਿੱਕੇ ਤਾਂ ਮਿਲਦੇ ਹੀ ਬਹੁਤ ਘੱਟ ਨੇ, ਅਤੇ ਜੇ ਕਿਸੇ ਨੇ ਨੋਟ ਤੇਲ 'ਚ ਪਾਤਾ ਤਾਂ ਕੰਮ ਦਾ ਨਹੀਂ ਰਹਿਣਾ। ਇਸ ਕਰਕੇ ਤੇਲ ਘੱਟ ਗਿਆ ਜਾਂ ਨਿਕਲ ਗਿਆ ਵਿੱਚੋਂ, ਹੁਣ ਉਹਦੀ ਚੁੱਕੀ ਹੁੰਦੀ ਹੈ। ਔਰ ਜਿਹੜਾ ਕੰਮ ਪਹਿਲਾਂ ਬ੍ਰਾਹਮਣ ਕਰ ਰਿਹਾ ਸੀ, ਹੁਣ ਮੰਗਤਿਆਂ ਨੇ ਸ਼ੁਰੂ ਕਰਤਾ। ਉਹ ਸ਼ਨੀਵਾਰ ਵਾਲੇ ਦਿਨ ਖਾਸ ਤੌਰ 'ਤੇ ਇਹੋ ਜਿਹਾ ਪਖੰਡ ਕਰਕੇ ਸ਼ਨੀ ਦੇਵਤੇ ਦਾ ਉਹ ਮੰਗਣ 'ਚ ਸੋਚਦੇ ਨੇ ਵੀ ਜ਼ਿਆਦਾ ਲਾਭ ਹੈ ਸਾਨੂੰ।
ਸ਼ਨੀਚਰਵਾਰ ਸੌਣ ਸਾਸਤ ਵਿਚਾਰ, ਇਹਦਾ ਚੰਗਾ ਪੱਖ ਹੈ, ਇਹਦਾ ਮਾੜਾ ਪੱਖ ਹੈ, ਇਹ ਭਰਮ ਜਾਲ ਜਿਹੜਾ ਉਹਦੀ ਵਿਚਾਰ ਕਰਨੀ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਉਮੈ ਮੇਰਾ ਭਰਮੈ ਸੰਸਾਰ। ਸੰਸਾਰ ਇਸ ਭਰਮ ਦੇ ਵਿੱਚ ਹੀ ਭਟਕ ਰਿਹਾ, ਇੱਕ ਹਉਮੈ ਦਾ ਮਾਰਿਆ ਹੋਇਆ। ਸ਼ਨੀਵਾਰ ਦਾ ਦਾਨ ਲੈ ਕੇ ਮੈਂ ਕਿਸੇ ਨੂੰ ਮੁਕਤ ਕਰਾਤਾ ਹੈ, ਸ਼ਨੀਵਾਰ ਦਾ ਦਾਨ ਕਰਕੇ ਮੈਂ ਸਾਰੇ ਮੁਕਤ ਹੋ ਗਿਆ ਸਾਰੇ ਸਮੱਸਿਆਵਾਂ ਤੋਂ। ਔਰ ਐਸੇ ਲੋਕਾਂ ਨੂੰ ਸਤਿਗੁਰੂ ਪਤਾ ਕੀ ਕਹਿ ਰਹੇ ਨੇ? ਮਨਮੁਖ ਅੰਧਾ ਦੂਜੇ ਪਾਏ। ਅਕਾਲ ਪੁਰਖ ਨੂੰ ਭੁੱਲ ਕੇ ਦੂਜੇ ਭਾਅ ਦੇ ਵਿੱਚ ਪਿਆ ਹੋਇਆ। ਆਹ ਸ਼ਨੀਵਾਰ ਦੇ ਚੱਕਰ 'ਚ ਪਿਆ ਹੋਇਆ ਤਾਂ ਫਿਰ ਦੂਜੇ ਭਾਅ ਦੇ ਵਿੱਚ ਤਾਂ ਆ ਹੀ ਗਿਆ ਨਾ। ਅਕਾਲ ਪੁਰਖ ਨੂੰ ਛੱਡ ਕੇ ਕਿਧਰੇ ਵੀ ਹੋਰ ਜਾਂਦੇ ਆ ਤੇ ਦੂਜਾ ਭਾਅ ਹੈ, ਉਹ ਭਟਕਣਾ ਹੀ ਹੈ। ਮਨਮੁਖ ਅੰਧਾ ਦੂਜੇ ਪਾਏ, ਨਤੀਜਾ ਹੈ ਜਮ ਦਰ ਬਾਧਾ ਚੋਟਾ ਖਾਏ। ਸਮਝ ਰਿਹਾ ਮੈਂ ਸ਼ਨੀਵਾਰ ਦਾ ਪੁੰਨ ਦਾਨ ਦੇ ਕੇ ਤੇ ਮੈਂ ਸਾਰੇ ਬੰਧਨਾਂ ਤੋਂ ਮੁਕਤ ਹੋ ਗਿਆ। ਜਿਹੜੇ ਕਰਮ ਕਰ ਰਿਹਾ ਅਕਾਲ ਪੁਰਖ ਦੇ ਦਰ ਤੇ ਸਜ਼ਾ ਮਿਲਣੀ ਹੈ। ਫੈਸਲਾ ਸਤਿਗੁਰੂ ਦਾ, ਗੁਰਬਾਣੀ ਦਾ। ਅਸੀਂ ਇਹਦੇ ਬਾਅਦ ਵੀ ਅਗਰ ਭਰਮ ਜਾਲ ਕੋ ਮਨ ਦੇ ਵਿੱਚ ਮਾੜਾ ਜਿਹਾ ਵੀ ਰੱਖਨੇ ਆ ਤੇ ਸੋਚ ਲਈਏ ਅਸੀਂ ਗੁਰਮਤਿ ਤੋਂ ਕਿੰਨੀ ਦੂਰ ਜਾ ਰਹੇ ਹਾਂ। ਬਸ ਗੱਲ ਤਾਂ ਇੰਨੀ ਹੈ ਕਿ ਗੁਰਮਤਿ ਦੇ ਨਾਲ ਜੁੜੇ ਹੋਏ ਹਾਂ ਕਿ ਗੁਰਮਤਿ ਤੋਂ ਦੂਰ ਜਾ ਰਹੇ ਹਾਂ। ਸਮੱਸਿਆ ਤਾਂ ਇੰਨੀ ਹੈ ਬਸ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।